ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਸਾਰੇ ਜਾਣਦੇ ਹੀ ਹਾਂ ਵੀ ਪੰਜਾਬ ਦੇ ਵਿੱਚ ਬਹੁਤ ਬੱਚਿਆਂ ਦੇ ਵਿੱਚ ਟੈਲੈਂਟ ਭਰਿਆ ਹੋਇਆ ਜੋ ਕਿ ਛੁਪਿਆ ਹੋਇਆ। ਅੱਜ ਇੱਕ ਆਪਣੇ ਛੋਟਾ ਬੱਚਾ ਮੈਨੂੰ ਮਿਲਿਆ, ਬਹੁਤ ਵਧੀਆ, ਮਤਲਬ ਇੱਕ ਕਲਾਕਾਰੀ ਉਹਦੇ ਵਿੱਚ ਬਾਜਾਂ ਦੋ ਤਿੰਨ ਜਾਨਵਰਾਂ ਦੀਆਂ ਕੱਢਦਾ, ਜੋ ਕਿ ਮੈਨੂੰ ਬੜਾ ਵਧੀਆ ਲੱਗਿਆ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਬਣਾ ਕੇ ਮੈਂ ਸ਼ੇਅਰ ਕਰਾਂ। ਬੱਚੇ, ਕੀ ਨਾਮ ਆ ਤੇਰਾ?
ਸੈਫ।
ਪੂਰਾ ਨਾਮ ਕੀ ਆ?
ਇਰਫਾਨ ਸੈਫ।
ਇਰਫਾਨ ਸੈਫ, ਉੱਚੀ ਬੋਲੀ ਚੰਗਾ। ਤੇ ਇਹ ਬੱਚਾ ਹੈਗਾ ਇਰਫਾਨ ਸੈਫ, ਇਸ ਦਾ ਨਾਮ ਆ। ਤੇ ਮੈਂ ਕੋਈ ਮੇਰਾ ਦੋਸਤ ਆ, ਉਹਨੂੰ ਲੈ ਕੇ ਆਇਆ, ਕਹਿੰਦਾ ਵੀ ਆਵਾਜ਼ਾਂ ਬਹੁਤ ਵਧੀਆ। ਜਦੋਂ ਉਹਨੇ ਕੱਢ ਕੇ ਸੁਣਾਈਆਂ ਮੈਨੂੰ ਤਾਂ ਬੜੀ ਹੈਰਾਨਗੀ ਹੋਈ। ਬਿਲਕੁਲ ਹੀ ਜੇ ਆਪਾਂ ਅੱਖਾਂ ਮੀਚ ਕੇ ਸੁਣੀਏ ਨਾ, ਮਤਲਬ ਪਤਾ ਨਹੀਂ ਲੱਗਦਾ ਵੀ ਕੋਈ ਜਾਨਵਰ ਬੋਲਦਾ ਜਾਂ ਇਹਦੀ ਆਵਾਜ਼ ਆ ਬੱਚੇ ਦੀ। ਕਿਹੜੀ ਕਲਾਸ 'ਚ ਪੜ੍ਹਦਾ?
ਅੱਠਵੀਂ।
ਅੱਠਵੀਂ ਕਲਾਸ 'ਚ। ਬਾਕੀ ਪੜ੍ਹਨ ਨੂੰ ਵੀ ਬਹੁਤ ਇੰਟੈਲੀਜੈਂਟ ਆ। ਸੈਫ, ਲੈ ਫਿਰ ਮੈਨੂੰ ਬੱਕਰੀ ਦੀ ਆਵਾਜ਼ ਕੱਢ ਕੇ ਦਿਖਾ। ਥੋੜ੍ਹੀ ਜਿਹੀ ਉੱਚੀ ਹੋਰ। ਵਾਹ, ਕਿਆ ਬਾਤ ਆ ਯਾਰ। ਤੇ ਦੇਖੋ ਦੋਸਤੋ, ਬਹੁਤ ਵਧੀਆ ਮਤਲਬ ਇਹਨੇ ਆਵਾਜ਼ ਕੱਢੀ ਆ ਬੱਕਰੀ ਦੀ। ਤੁਹਾਨੂੰ ਵੀ, ਤੁਸੀਂ ਵੀ ਕਹੋਗੇ ਵੀ ਹਾਂ ਗੱਲਬਾਤ ਹੈਗੀ ਆ। ਤੇ ਸੈਫ, ਹੁਣ ਆਵਾਜ਼ ਕੱਢ ਤੂੰ ਕੁੱਤੇ ਦੀ। ਹੋਰ ਕੱਢ ਦੇ ਇੱਕ ਵਾਰ। ਸੌਰੀ, ਵੀਡੀਓ ਖਰਾਬ। ਦੇਖੋ ਦੋਸਤੋ, ਕੁੱਤੇ ਦੀ ਆਵਾਜ਼ ਵੀ ਇੱਕ ਇਸ ਨੇ ਕੱਢੀ ਆ ਤੇ ਬਿੱਲੀ ਦੀ ਆਵਾਜ਼ ਰਹਿ ਗਈ ਹੈ ਨਾ। ਲੈ ਬਿੱਲੀ ਦੀ ਆਵਾਜ਼ ਕੱਢ ਫਿਰ। ਦੋਸਤੋ, ਬਹੁਤ ਵਧੀਆ ਦੇਖੋ ਟੈਲੈਂਟ ਆ ਬੱਚੇ ਦੇ ਵਿੱਚ। ਹਜੇ ਉਮਰ ਵੀ ਬਹੁਤ ਛੋਟੀ ਆ, ਹੌਲੀ ਹੌਲੀ ਵਧੀਆ ਮਤਲਬ ਹੋਰ ਵੀ ਇਹ ਕਹਿੰਦਾ ਮੈਂ ਪ੍ਰੈਕਟਿਸ ਕਰ ਰਿਹਾ ਕੁਝ ਜਾਨਵਰਾਂ ਦੀ ਆਵਾਜ਼ ਕੱਢਣ ਦੇ ਵਾਸਤੇ। ਬਾਕੀ ਇਹ ਛੋਟੀ ਆ, ਹੌਲੀ ਹੌਲੀ ਤੁਹਾਨੂੰ ਪਤਾ ਗਲਾ ਵੀ ਡਿਵੈਲਪ ਟਾਈਮ ਲੱਗਦਾ ਹੋਣ ਵਾਸਤੇ। ਬਾਕੀ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਤਾਂ ਕਿ ਇਸ ਬੱਚੇ ਦਾ ਹੌਸਲਾ ਵੱਧ ਸਕੇ, ਇਸ ਨੂੰ ਥੋੜ੍ਹਾ ਕੌਨਫੀਡੈਂਸ ਹੋਵੇ, ਹੋਰ ਵੀ ਤਿਆਰੀ ਕਰੇ। ਮੈਂ ਕਿਹਾ ਚਲੋ ਅੱਜ ਸੈਫ, ਕੀ ਨਾਮ ਸੀ ਸੈਫ?
ਇਰਫਾਨ ਸੈਫ।
ਇਰਫਾਨ ਸੈਫ ਨੂੰ ਮੈਂ ਕਿਹਾ ਚਲੋ ਤੁਹਾਡੇ ਸਾਹਮਣੇ ਲੈ ਕੇ ਆਈਏ। ਮੈਨੂੰ ਬਹੁਤ ਖੁਸ਼ੀ ਹੋਈ ਸੁਣ ਕੇ ਇਸ ਦੀਆਂ ਆਵਾਜ਼ਾਂ। ਲੈ ਵੀ ਸੈਫ, ਧੰਨਵਾਦ ਕਰ ਦੋਸਤਾਂ ਦਾ।
ਧੰਨਵਾਦ ਜੀ।
ਕਿ ਵੀਡੀਓ ਸ਼ੇਅਰ ਕਰਨ ਵਾਸਤੇ ਤਾਂ ਕਹਿ ਦਿਓ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ।
ਹਾਂਜੀ ਦੋਸਤੋ, ਜਿਉਂਦੇ ਵਸਦੇ ਰਹੋ। ਧੰਨਵਾਦ।